ਵਾਗ ਰੂ ਤੇਗ ਬਹਾਦਰ ਹਿੰਦੀ ਚਾਦਰ ਸ਼ਾਂਤੀ ਪੰਜਾਬ ਪ੍ਰੇਮ ਦੇ ਸਾਗਰ ਕੀਤਾ ਸਿੱਖੀ ਸਿਧਕ ਉਜਾਗਰ ਹੋਇਆ ਧਰਮ ਦਾ ਜਦੋਂ ਨਿਰਾਦਰ ਜ਼ਾਲਿਮ ਮੌਰੰਗਜ਼ੇਬ ਨੇ ਹਿੰਦੂਆਂ ਦੇ ਜੰਜੂ ਲਾ ਕੇ ਕਤਲੇਆਮ ਮਚਾ ਦਿੱਤਾ ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ دہਲਾ ਦਿੱਤਾ ਚਾਂਦਨੀ ਚੌਕ ਦਿੱਲੀ ਵਿੱਚ ਕਾਜ਼ੀ ਹੁਕਮ ਸੁਣਾ ਦਿੱਤਾ ਸਿਰ ਧੜ ਤੋਂ ਕਰੋ ਅਲੱਗ ਜਦੋਂ ਇਹ ਫਤਵਾ ਲਾ ਦਿੱਤਾ ਉਸੇ ਵੇਲੇ ਸ੍ਰੀ ਗੁਰੂ ਨੇ ਪੇਟ ਚੜਾ ਦਿੱਤਾ ਕਸ਼ਮੀਰੀ ਪੰਡਤਾਂ ਨਾਲ ਕੀਤਾ वचन निबादत ਫੇਰ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਲੋਟਾ ਦਿੱਤਾ ਗਿੱਦੜੋ ਸ਼ੇਰ ਬਣਾ ਦਿੱਤਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੀ ਆਪ ਜੀ ਦੇ ਪਰਿਵਾਰ ਦੀ ਆਪ ਜੀ ਦੇ ਸ਼ਹੀਦਾਂ ਮੁਰਿਦਾਂ ਦੀ ਲਾਸਾਨੀ ਕੁਰਬਾਨੀ ਦਾ ਦੇਣਾ ਅਸੀਂ ਕੋਈ ਵੀ ਨਹੀਂ ਦੇ ਸਕਾਂਗੇ ਅਸੀਂ ਤੁਹਾਡੇ ਰਣੀ ਹਾਂ ਤੇ ਹਮੇਸ਼ਾ ਰਣੀ ਰਹਾਂਗੇ ਸਾਡੇ ਉੱਤੇ ਕਿਰਪਾ ਕਰਨੀ ਸਾਡੇ ਉੱਤੇ ਮਿਹਰ ਕਰਨੀ ਕਿਉਂਕਿ ਆਪ ਜੀ ਦੇ ਬਚਨ ਏ ਜੋਤੋ ਪ੍ਰੇਮ ਖੇਲਰ ਕਾ ਚਾਓ ਸਿਰ ਤਰ ਤਲੀ ਗਲੀ ਮੁਰਿਆਓ ਸਿਰ ਤਰ ਤਲੀ ਗਲੀ ਮੁਰਿਆਓ ਸਿਰ ਤਰ ਤਲੀ ਗਲੀ ਮੁਰਿਆਓ ਵਾਇਰੂ ਜੀ ਕਾ ਕਾਲਸਾ ਵਾਇਰੂ ਜੀ ਕੀ ਫਤ